ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ ਪੰਜਾਬ ਦੀ ਸਭ ਤੋਂ ਵੱਡੀ ਖਬਰ ਤੋਂ। ਕਰਤਾਰਪੁਰ ਕੋਰੀਡੋਰ ਕੰਪਲੈਕਸ, ਜੋ ਕਿ ਹਾਲ ਹੀ ਦੇ ਵਿੱਚ ਹੜ੍ਹ ਦੇ ਪਾਣੀ ਦੇ ਵਿੱਚ ਡੁੱਬ ਗਿਆ ਸੀ, ਉਸ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਪਾਕਿਸਤਾਨ ਦੇ ਪੰਜਾਬ ਸੂਬੇ ਦੇ ਵਿੱਚ ਸਤਿਕਾਰਯੋਗ ਸਿੱਖ ਧਾਰਮਿਕ ਸਥਾਨ ਦੇ ਉੱਤੇ ਚੱਲ ਰਹੇ ਮੁਰੰਮਤ ਦੇ ਕੰਮ ਦੇ ਕਾਰਨ ਸ਼ਰਧਾਲੂਆਂ ਦੇ ਲਈ ਇਸ ਨੂੰ ਅਜੇ ਬੰਦ ਰੱਖਿਆ ਜਾਵੇਗਾ। ਸਰਕਾਰੀ ਮੀਡੀਆ ਨੇ ਮੰਗਲਵਾਰ ਨੂੰ ਇਸ ਬਾਰੇ ਰਿਪੋਰਟ ਜਾਰੀ ਕੀਤੀ ਹੈ। ਸਰਕਾਰੀ ਰੇਡੀਓ ਪਾਕਿਸਤਾਨ ਨੇ ਮੰਗਲਵਾਰ ਨੂੰ ਰਿਪੋਰਟ ਦਿੱਤੀ ਹੈ ਕਿ ਪਿਛਲੇ ਹਫ਼ਤੇ ਹੜ੍ਹ ਆਉਣ ਤੋਂ ਬਾਅਦ ਪਾਕਿਸਤਾਨ ਫੌਜ ਅਤੇ ਸਿਵਲ ਪ੍ਰਸ਼ਾਸਨ ਕਰਤਾਰਪੁਰ ਵਿਖੇ ਗੁਰਦੁਆਰਾ ਦਰਬਾਰ ਸਾਹਿਬ ਵਿਖੇ ਮੁਰੰਮਤ ਦਾ ਕੰਮ ਜਾਰੀ ਰੱਖ ਰਹੇ ਨੇ। ਇਸ ਦੌਰਾਨ ਕੰਪਲੈਕਸ ਦੇ ਵਿੱਚ ਚੱਲ ਰਹੇ ਮੁਰੰਮਤ ਦੇ ਕੰਮ ਦਾ ਇੱਕ ਵੀਡੀਓ ਵੀ ਅਪਲੋਡ ਕੀਤਾ ਗਿਆ। ਪਿਛਲੇ ਹਫ਼ਤੇ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਕਰਤਾਰਪੁਰ ਸਾਹਿਬ ਕੋਰੀਡੋਰ ਅਤੇ ਗੁਰਦੁਆਰਾ ਦਰਬਾਰ ਸਾਹਿਬ ਤੋਂ ਹੜ੍ਹ ਦਾ ਪਾਣੀ ਹਟਾ ਦਿੱਤਾ ਗਿਆ ਅਤੇ ਇਹ ਇਸ ਹਫ਼ਤੇ ਦੇ ਸ਼ੁਰੂ ਦੇ ਵਿੱਚ ਸ਼ਰਧਾਲੂਆਂ ਦੇ ਲਈ ਖੋਲ੍ਹ ਦਿੱਤਾ ਜਾਏਗਾ। ਇਹ ਦਾਅਵਾ ਫੌਜ ਮੁਖੀ ਅਸੀਮ ਮੁਨੀਰ ਵੱਲੋਂ ਦਰਬਾਰ ਸਾਹਿਬ ਦਾ ਦੌਰਾ ਕਰਨ ਅਤੇ ਅਧਿਕਾਰੀਆਂ ਨੂੰ ਇਸ ਨੂੰ ਬਹਾਲ ਕਰਨ ਦੇ ਲਈ ਕਹਿਣ ਤੋਂ ਬਾਅਦ ਆਇਆ ਸੀ। ਪੰਜਾਬ ਦੀ ਸੀਨੀਅਰ ਮੰਤਰੀ ਮਰੀਅਮ ਔਰੰਗਜ਼ੇਬ ਨੇ ਸ਼ੁੱਕਰਵਾਰ ਨੂੰ ਇੱਕ ਬਿਆਨ ਦੇ ਵਿੱਚ ਦਾਅਵਾ ਕੀਤਾ ਸੀ ਕਿ ਪੰਜਾਬ ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਦੇ ਨਿਰਦੇਸ਼ ਦੇ ਉੱਤੇ ਇਤਿਹਾਸਕ ਕਰਤਾਰਪੁਰ ਸਾਹਿਬ ਸ਼ੁੱਕਰਵਾਰ ਨੂੰ ਬਹਾਲ ਕਰ ਦਿੱਤਾ ਗਿਆ ਸੀ। ਇਸ ਨੂੰ ਤਿੰਨ ਤੋਂ ਚਾਰ ਦਿਨਾਂ ਦੇ ਅੰਦਰ ਸਿੱਖ ਯਾਤਰੀਆਂ, ਤੀਰਥ ਯਾਤਰੀਆਂ ਦੇ ਲਈ ਦੁਬਾਰਾ ਖੋਲ੍ਹ ਦਿੱਤਾ ਜਾਏਗਾ। ਹੜ੍ਹ ਦੇ ਪਾਣੀ ਦੇ ਕਾਰਨ ਕਰਤਾਰਪੁਰ ਲਾਂਘਾ ਪਾਣੀ ਦੇ ਵਿੱਚ ਡੁੱਬ ਗਿਆ ਸੀ, ਜਿਸ ਦੇ ਕਾਰਨ ਲਗਭਗ ਇੱਕ ਸੌ ਪੰਜਾਹ ਸਥਾਨਕ ਸਿੱਖ ਯਾਤਰੀ ਅਤੇ ਅਧਿਕਾਰੀ ਫਸ ਗਏ ਸਨ। ਉਹਨਾਂ ਨੂੰ ਬਾਅਦ ਦੇ ਵਿੱਚ ਇੱਕ ਹੈਲੀਕਾਪਟਰ ਅਤੇ ਕਿਸ਼ਤੀਆਂ ਦੇ ਰਾਹੀਂ ਬਚਾਇਆ ਗਿਆ। ਹੜ੍ਹਾਂ ਦੇ ਕਾਰਨ ਕਰਤਾਰਪੁਰ ਸਾਹਿਬ ਗੁਰਦੁਆਰਾ ਕੰਪਲੈਕਸ ਦੇ ਵਿੱਚ ਦਸ ਤੋਂ ਬਾਰਾਂ ਫੁੱਟ ਪਾਣੀ ਚੜ੍ਹ ਗਿਆ ਸੀ। ਪਾਕਿਸਤਾਨ ਦਾ ਪੰਜਾਬ ਵਿਨਾਸ਼ਕਾਰੀ ਹੜ੍ਹਾਂ ਦੇ ਪ੍ਰਭਾਵ ਦੇ ਨਾਲ ਜੂਝ ਰਿਹਾ ਹੈ, ਜਿਸ ਦੇ ਨਾਲ ਦੋ ਦਸ਼ਮਲਵ ਚਾਰ ਮਿਲੀਅਨ ਤੋਂ ਵੱਧ ਲੋਕ ਬੇਘਰ ਵੀ ਹੋ ਗਏ ਨੇ। ਤੇਈ ਅਗਸਤ ਨੂੰ ਤਿੰਨ ਦਰਿਆਵਾਂ ਰਾਵੀ, ਚਨਾਬ ਅਤੇ ਸਤਲੁਜ ਦੇ ਵਿੱਚ ਹੜ੍ਹ ਸ਼ੁਰੂ ਹੋਣ ਤੋਂ ਬਾਅਦ ਲਗਭਗ ਦਸ ਲੱਖ ਲੋਕਾਂ ਨੂੰ ਸੁਰੱਖਿਅਤ ਖੇਤਰਾਂ ਦੇ ਵਿੱਚ ਤਬਦੀਲ ਕੀਤਾ ਗਿਆ। ਇੱਕ ਸੌ ਤੀਹ ਮਿਲੀਅਨ ਲੋਕਾਂ ਦੇ ਸੂਬੇ ਪੰਜਾਬ ਦੇ ਵਿੱਚ ਹੁਣ ਤੱਕ ਲਗਭਗ ਦੋ ਦਸ਼ਮਲਵ ਚਾਰ ਮਿਲੀਅਨ ਲੋਕ ਬੇਘਰ ਹੋ ਗਏ ਨੇ ਅਤੇ ਹੜ੍ਹਾਂ ਦੇ ਵਿੱਚ ਇਕਤਾਲੀ ਲੋਕਾਂ ਦੀ ਜਾਨ ਚਲੀ ਗਈ ਹੈ। ਪੰਜਾਬ ਦੀ ਸੂਚਨਾ ਮੰਤਰੀ ਅਜ਼ਮਾ ਬੁਖਾਰੀ ਨੇ ਮੰਗਲਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਬਾਰੇ ਦੇ ਵਿੱਚ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਹੜ੍ਹਾਂ ਦੇ ਨਾਲ ਕੁੱਲ ਤਿੰਨ ਹਜ਼ਾਰ ਦੋ ਸੌ ਤਰਤਾਲੀ ਪਿੰਡ ਡੁੱਬ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਇਸ ਵੇਲੇ ਸਭ ਤੋਂ ਵੱਧ ਦਬਾਅ ਤ੍ਰਿਮੂ ਡੈਮ ਦੇ ਉੱਤੇ ਹੈ। ਹਾਲਾਂਕਿ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਘਟ ਰਿਹਾ ਹੈ। ਸਰਕਾਰ ਨੇ ਤਿੰਨ ਸੌ ਪਚਾਨਵੇਂ ਰਾਹਤ ਕੈਂਪ ਸਥਾਪਿਤ ਕੀਤੇ ਨੇ, ਜੋ ਕਿ ਪ੍ਰਭਾਵਿਤ ਪਰਿਵਾਰਾਂ ਨੂੰ ਪਨਾਹ ਅਤੇ ਭੋਜਨ ਪ੍ਰਦਾਨ ਕਰ ਰਹੇ ਨੇ। ਨਾਲ ਹੀ ਤਿੰਨ ਸੌ ਬਾਨਵੇਂ ਮੈਡੀਕਲ ਕੈਂਪ ਅਤੇ ਤਿੰਨ ਸੌ ਛੱਤੀ ਵੈਟਰਨਰੀ ਕੈਂਪ ਵੀ ਪੰਜਾਬ ਦੇ ਵਿੱਚ ਮਨੁੱਖੀ ਅਤੇ ਜਾਨਵਰਾਂ ਦੋਹਾਂ ਦੀ ਜਾਨ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਬਣਾਏ ਗਏ ਨੇ। Bureau report, Hamdard T V. Punjab ਦੇ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋਣ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਅਸੁਰੱਖਿਅਤ ਇਮਾਰਤਾਂ ਲਗਾਤਾਰ ਖਾਲੀ ਕਰਵਾਈਆਂ ਜਾ ਰਹੀਆਂ ਨੇ। ਦੂਜੇ ਪਾਸੇ ਬਰਨਾਲਾ ਬਿਜਲੀ ਵਿਭਾਗ ਦੇ ਅਧਿਕਾਰੀ ਵਰਦੇ ਮੀਂਹ ਦੇ ਵਿੱਚ ਚੋਂਦੀਆਂ ਛੱਤਾਂ ਥੱਲੇ ਕੰਮ ਕਰਨ ਦੇ ਲਈ ਮਜਬੂਰ ਨੇ। ਉਹਨਾਂ ਕਿਹਾ ਹੈ ਕਿ ਚੋਂਦੀਆਂ ਛੱਤਾਂ ਦੇ ਕਾਰਨ ਕੰਪਿਊਟਰ, ਪ੍ਰਿੰਟਰ ਅਤੇ ਹੋਰ ਸਮਾਨ ਸਭ ਖਰਾਬ ਹੋ ਰਿਹਾ ਹੈ। ਦਫ਼ਤਰਾਂ ਦੀ ਬਿਲਡਿੰਗਾਂ ਦੀ ਹਾਲਤ ਇੰਨੀ ਕੁ ਜ਼ਿਆਦਾ ਮਾੜੀ ਹੋ ਚੁੱਕੀ ਹੈ ਕਿ ਛੱਤ ਕਦੋਂ ਡਿੱਗ ਜਾਵੇ ਇਸ ਦਾ ਕੋਈ ਭਰੋਸਾ ਨਹੀਂ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਹੋਏ ਗੁਰਬਚਨ ਸਿੰਘ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਦਫ਼ਤਰ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਹੈ, ਥਾਂ-ਥਾਂ ਦੇ ਉੱਤੇ ਤਰੇੜਾਂ ਨੇ, ਲਗਾਤਾਰ ਪਾਣੀ ਚੋ ਰਿਹਾ ਹੈ ਤੇ ਜਿਸ ਦੇ ਨਾਲ ਕਦੀ ਵੀ ਜਾਨੀ ਨੁਕਸਾਨ ਜਿਹੜਾ ਹੈ ਹੋ ਸਕਦਾ ਹੈ।
ਜਿਸ ਤਰ੍ਹਾਂ ਬਾਰਿਸ਼ ਦਾ ਮੌਸਮ ਹੈ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਸਾਡੇ ਸਾਰੇ ਦਫ਼ਤਰ ਜਿਹੜੇ ਅਨਸੇਫ ਨੇ। ਅਸੀਂ ਅਨਸੇਫ ਬਿਲਡਿੰਗ ਦੇ ਵਿੱਚ ਕੰਮ ਆਪਣਾ ਆਪਣੀ ਡਿਊਟੀ ਕਰ ਰਹੇ ਹਾਂ, ਕੰਮ ਕਰ ਰਹੇ ਹਾਂ। ਤੇ ਤੁਸੀਂ ਜੇ ਜਿਸ ਤਰ੍ਹਾਂ ਦਫ਼ਤਰਾਂ ਦਾ ਹਾਲ ਦੇਖੋਗੇ, ਦਫ਼ਤਰਾਂ ਦੇ ਵਿੱਚ ਨਾ ਛੱਤਾਂ ਵੀ ਚੋ ਰਹੀਆਂ ਨੇ, ਈਵਨ ਕਿ ਕਈ ਜਗ੍ਹਾ ਤੋਂ ਤਾਂ ਖਲੇਪੜ ਵੀ ਨਿਕਲ ਰਹੇ ਨੇ। ਕੁਝ ਮੁਲਾਜ਼ਮਾਂ ਨੂੰ ਮਤਲਬ ਕਰੰਟ ਆਉਣ ਦਾ ਵੀ ਡਰ ਰਹਿ ਰਿਹਾ, ਕੰਪਿਊਟਰ ਵੀ ਖਰਾਬ ਹੋ ਰਹੇ ਨੇ ਸਾਡੇ, ਤੇ ਇੰਨੀ ਜ਼ਿਆਦਾ ਸਮੱਸਿਆ ਹੈ। ਜਿਸ ਤਰ੍ਹਾਂ ਡੀਸੀ ਸਾਹਿਬ ਨੇ ਹੁਕਮ ਕੀਤੇ ਨੇ ਕਿ ਅਨਸੇਫ ਬਿਲਡਿੰਗ ਦੇ ਵਿੱਚ ਕੰਮ ਨਾ ਕੀਤਾ ਜਾਵੇ, ਫਿਰ ਵੀ ਉਸ ਦੌਰਾਨ ਅਸੀਂ ਇਹਨਾਂ ਬਿਲਡਿੰਗਾਂ ਦੇ ਵਿੱਚ ਕੰਮ ਕਰ ਰਹੇ ਹਾਂ। ਤੇ ਜਿਸ ਤਰ੍ਹਾਂ ਬਿਜਲੀ ਵਿਭਾਗ ਇੱਕ ਇਸ ਸਮੇਂ ਤਾਂ ਬਹੁਤ ਸਰਗਰਮ ਹੈ, ਜਿਹਨੂੰ ਸਾਰੇ ਲੋਕਾਂ ਨੂੰ ਬਿਜਲੀ ਵਿਭਾਗ ਦੀ ਇਸ ਟਾਈਮ ਜ਼ਿਆਦਾ ਜ਼ਰੂਰਤ ਹੈ, ਤੇ ਉਹੀ ਵਿਭਾਗ ਅਨਸੁਰੱਖਿਅਤ ਬਿਲਡਿੰਗ ਦੇ ਵਿੱਚ ਆਪਣਾ ਕੰਮ ਕਰ ਰਿਹਾ। ਤੇ ਮੈਂ ਹੀ ਸਰਕਾਰ ਤੋਂ ਬੇਨਤੀ ਕਰਦਾ ਕਿ ਸਾਨੂੰ ਇੱਕ ਬਿਲਡਿੰਗ ਹੋਰ ਪ੍ਰੋਵਾਈਡ ਕਰਵਾਈ ਜਾਵੇ ਤਾਂ ਕਿ ਅਸੀਂ ਆਪਣੀ ਡਿਊਟੀ ਅੱਛੀ ਤਰ੍ਹਾਂ ਨਿਭਾ ਸਕੀਏ।
ਇਸ ਤੋਂ ਇਲਾਵਾ ਬਿਜਲੀ ਬੋਰਡ ਦੇ ਅਧਿਕਾਰੀ ਗਗਨਦੀਪ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਹੈ ਕਿ ਮੈਂ ਬਿਜਲੀ ਬੋਰਡ ਦੇ ਵਿੱਚ ਕੰਮ ਕਰਦਾ ਹਾਂ, ਲਗਾਤਾਰ ਹੀ ਬਾਰਿਸ਼ ਪੈ ਰਹੀ ਹੈ, ਇਸੇ ਦੇ ਚੱਲਦੇ ਅਸੀਂ ਅਨਸੇਫ ਬਿਲਡਿੰਗ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਇਸ ਦੇ ਲਈ ਅਸੀਂ ਮਜਬੂਰ ਹਾਂ, ਆਪਣੀ ਮਰਜ਼ੀ ਦੇ ਨਾਲ ਨਹੀਂ ਕਰ ਰਹੇ। ਦਫ਼ਤਰਾਂ ਦੀਆਂ ਛੱਤਾਂ ਚੋ ਰਹੀਆਂ ਨੇ ਅਤੇ ਕਈ ਥਾਵਾਂ ਦੇ ਉੱਤੇ ਤਾਂ ਖਲੇਪੜ ਵੀ ਨਿਕਲਣੇ ਸ਼ੁਰੂ ਹੋ ਗਏ ਨੇ।
ਮੈਂ ਦਿਹਾਤੀ ਮੰਡਲ ਦੇ ਵਿੱਚੋਂ ਰਿਟਾਇਰ ਹੋਇਆ ਮੁਲਾਜ਼ਮ ਹਾਂ ਜੀ। ਮੈਂ ਜਦੋਂ ਅੱਜ ਆਪਣੇ ਮੈਡੀਕਲ ਬਿੱਲ ਲਈ ਗਿਆ ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਪਾਣੀ ਦੇ ਵਿੱਚ ਲੰਘਣਾ ਪਿਆ, ਜਿੱਥੇ ਕਿ ਬਹੁਤ ਖਤਰਨਾਕ ਸੀ। ਕਿਸੇ ਦਾ ਵੀ ਉਸ ਜਗ੍ਹਾ ਤੇ ਜਾ ਕੇ ਡਿੱਗ ਕੇ ਕਿਸੇ ਦਾ ਸਿਰ ਪਾੜ ਸਕਦਾ। ਕੋਲੇ ਟਰਾਂਸਫਾਰਮ ਪਏ ਆ, ਕੋਈ ਤਿੱਖੀਆਂ ਲੋਹੇ ਦੀਆਂ ਚੀਜ਼ਾਂ ਪਈਆਂ ਨੇ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਤੋਂ ਮੰਗ ਕਰਦਾ ਕਿ ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਸਾਡੇ ਦਫ਼ਤਰਾਂ ਦੀ ਜਿਹੜੀ ਹਾਲਤ ਆ ਬਹੁਤ ਖਸਤਾ, ਮਤਲਬ ਥਾਂ ਥਾਂ ਤੋਂ ਮਤਲਬ ਤਰੇੜਾਂ ਨੇ, ਪਾਣੀ ਚੋ ਰਿਹਾ, ਬੈਠਣ ਨੂੰ ਥਾਂ ਨਹੀਂ ਹੈਗੀ, ਬਹੁਤ ਬੁਰੀ ਹਾਲਤ ਆ। ਇਸ ਦਾ ਮਤਲਬ ਕੱਲ੍ਹ ਨੂੰ ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਆ? ਮਤਲਬ ਸਾਨੂੰ ਕਿਸੇ ਵੀ ਤਰੀਕੇ ਨਾਲ ਕੰਮ ਕਰਨ ਲਈ, ਮਤਲਬ ਬੈਠਣ ਲਈ ਕੋਈ ਥਾਂ ਨਹੀਂ ਪ੍ਰੋਪਰ, ਅਤੇ ਨਾ ਹੀ ਕੋਈ ਸਾਡੇ ਕੋਲ ਕਿਸੇ ਤਰ੍ਹਾਂ ਦੀ ਇੱਥੇ ਸਾਨੂੰ ਸਹੂਲਤ ਆ। ਅਸੀਂ ਆਪਣੇ ਤੌਰ 'ਤੇ ਆਪਣੇ ਪੱਧਰ 'ਤੇ ਉੱਪਰ ਛੱਤਾਂ ਦੇ ਉੱਤੇ ਕਾਗਜ਼ ਵਗੈਰਾ ਪਾ ਕੇ ਮਤਲਬ ਉਹਨੂੰ ਪਾਣੀ ਨੂੰ ਰੋਕ ਕੇ ਮਤਲਬ ਕੁਛ ਟਾਈਮ ਲਈ ਇੱਥੇ ਕੰਮ ਕਰ ਰਹੇ ਹਾਂ, ਅਤੇ ਸਾਨੂੰ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਜੀ। ਮਤਲਬ।
ਅੰਮ੍ਰਿਤਸਰ ਦੇ ਅਜਨਾਲਾ ਨਜ਼ਦੀਕੀ ਪਿੰਡ ਲੱਖੋਵਾਲ ਹੜ੍ਹਾਂ ਦੇ ਕਾਰਨ ਬਹੁਤ ਹੀ ਗੰਭੀਰ ਹਾਲਾਤਾਂ ਦੇ ਵਿੱਚ ਹੈ। ਪਿੰਡ ਦੇ ਵੱਡੇ ਵੱਡੇ ਹਿੱਸੇ ਪਾਣੀ ਹੇਠ ਨੇ। ਘਰਾਂ ਦੇ ਵਿੱਚ ਪਾਣੀ ਵੜ ਜਾਣ ਦੇ ਕਾਰਨ ਲੋਕਾਂ ਦਾ ਜੀਣਾ ਦੁਸ਼ਵਾਰ ਹੋ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਸਰਕਾਰ ਪਹਿਲਾਂ ਹੀ ਨਿਕਾਸੀ ਸਿਸਟਮ ਅਤੇ ਨਹਿਰਾਂ ਦੀ ਸਫਾਈ ਕਰਵਾਉਂਦੀ ਹੁੰਦੀ ਤਾਂ ਅੱਜ ਪਿੰਡ ਡੁੱਬਦਾ ਨਹੀਂ। ਪਿੰਡ ਦੀ ਰਹਿਣ ਵਾਲੀ ਹਰਜੀਤ ਕੌਰ ਨੇ ਕਿਹਾ ਕਿ ਹਾਲਾਤ ਬਹੁਤ ਹੀ ਮਾੜੇ ਨੇ, ਲੋਕ ਪੰਜ ਦਿਨਾਂ ਤੋਂ ਘਰਾਂ ਦੇ ਵਿੱਚ ਫਸੇ ਹੋਏ ਨੇ, ਕਮਾਈ ਦਾ ਕੋਈ ਵੀ ਸਾਧਨ ਨਹੀਂ ਹੈ, ਖਾਣ ਪੀਣ ਦੇ ਲਈ ਵੀ ਕਮੀ ਹੁੰਦੀ ਜਾ ਰਹੀ ਹੈ। ਕੁਝ ਦਿਨ ਪਹਿਲਾਂ ਕੁਝ ਸਮਾਨ ਆਇਆ ਸੀ, ਪਰ ਉਸ ਤੋਂ ਬਾਅਦ ਕੋਈ ਵੀ ਰਾਹਤ ਸਮੱਗਰੀ ਨਹੀਂ ਪਹੁੰਚੀ ਹੈ। ਉਹਨਾਂ ਨੇ ਕਿਹਾ ਕਿ ਪਰਿਵਾਰ ਬਿਨਾਂ ਰੋਜ਼ੀ ਰੋਟੀ ਤੋਂ ਘਰਾਂ ਦੇ ਵਿੱਚ ਬੰਦ ਪਏ ਨੇ, ਰੋਜ਼ੀ ਰੋਟੀ ਕਮਾਉਣ ਵਾਲੇ ਘਰ ਦੇ ਵਿੱਚ ਬੈਠੇ ਹੋਏ ਨੇ ਅਤੇ ਲੋਕ ਬੇਹੱਦ ਮੁਸ਼ਕਲਾਂ ਦੇ ਨਾਲ ਜੀਵਨ ਬਤੀਤ ਕਰ ਰਹੇ ਨੇ। ਪਿੰਡ ਵਾਸੀ ਰਾਜ ਨੇ ਦੱਸਿਆ ਕਿ ਪਾਣੀ ਬਹੁਤ ਜ਼ਿਆਦਾ ਆ ਚੁੱਕਿਆ ਹੈ, ਲੋਕਾਂ ਨੇ ਆਪਣੇ ਪੱਧਰ ਦੇ ਉੱਤੇ ਬੰਨ ਲਗਾਏ ਨੇ ਜਿਹੜੇ ਕਿ ਟੁੱਟ ਗਏ ਨੇ, ਪਰ ਇਸ ਸਭ ਦੇ ਬਾਵਜੂਦ ਘਰਾਂ ਦੇ ਵਿੱਚ ਪਾਣੀ ਵੜ ਗਿਆ, ਆਣਾ ਜਾਣਾ ਬਹੁਤ ਹੀ ਔਖਾ ਹੋਇਆ ਪਿਆ ਤੇ ਖਾਣ ਪੀਣ ਦੀ ਸਭ ਤੋਂ ਵੱਡੀ ਮੁਸ਼ਕਲ ਆਈ ਹੋਈ ਹੈ।
ਸਰ, ਹਾਲਾਤ ਸਾਡੇ ਇਲਾਕੇ ਦੇ ਮਾੜੇ ਹੀ ਆ ਸਾਰੇ। ਮੰਨ ਲਓ ਜਿਹੜੇ ਕਮਾਉਣ ਵਾਲੇ ਘਰੀ ਬੈਠੇ ਹੋਏ ਨੇ, ਆਮਦਨ ਕੋਈ ਨਹੀਂ ਹੈਗੀ ਘਰਾਂ 'ਚ, ਖਰਚਾ ਕਿੱਥੋਂ ਆਉਣਾ ਖਾਣ ਵਾਸਤੇ? ਅੱਜ ਪੰਜ ਛੇ ਦਿਨ ਹੋ ਗਏ ਜੀ। ਸਮਾਨ ਪਹੁੰਚਦਾ ਇਦਾਂ ਹੀ ਪਿੱਛੋਂ, ਅੱਗੇ ਟਰਾਲੀ ਕੋਈ ਆਉਂਦੀ ਨਹੀਂ, ਇੱਥੋਂ ਤੱਕ ਕੋਈ ਅੱਪੜਦਾ ਹੀ ਨਹੀਂ ਹੈਗਾ ਵੀ।
ਇਹੋ ਹੀ ਕਹਿਣਾ ਚਾਹੁੰਦੇ ਆ ਕਿ ਪਾਣੀ ਬਹੁਤ ਜ਼ਿਆਦਾ ਆਇਆ, ਐਡੇ ਐਡੇ ਵੱਡੇ ਬੰਨ ਮਾਰੇ ਸੀ, ਅੱਜ ਹੀ ਪਿਛਾਂਹ ਕੀਤੇ, ਮਾੜਾ ਜਿਹਾ ਪਾਣੀ ਹਟਿਆ। ਬਹੁਤ ਮੁਸ਼ਕਲ ਸੀ ਬਾਹਰ ਆਉਣ ਜਾਣ ਦੇ ਵਿੱਚ ਵੀ, ਖਾਣ ਪੀਣ ਦੇ ਵਿੱਚ ਵੀ। ਇਸੇ ਤਰ੍ਹਾਂ ਹੀ ਗੁਜ਼ਾਰਾ ਕਰਦੇ ਰਹੇ ਪੰਜ ਦਿਨ ਮਾੜਾ ਮੋਟਾ। ਘਰਾਂ ਦੇ ਵਿੱਚ ਕਿੰਨਾ ਕੁ ਪਾਣੀ ਆਇਆ? ਘਰਾਂ ਦੇ ਵਿੱਚ, ਸਾਡੇ ਦੇ ਘਰਾਂ ਦੇ ਵਿੱਚ ਬਹੁਤ ਸਾਰਾ ਪਾਣੀ ਆ ਜਾਣਾ, ਪਰ ਅਸੀਂ ਬੰਨ ਮਾਰਿਆ ਸੀ ਐਡਾ ਐਡਾ ਉੱਚਾ, ਹਜੇ ਹੁਣ ਆਵੇ ਤੋੜੇ ਲਾ ਕੇ ਰੱਖੇ ਜੇ।
ਹਾਲਾਤ ਭਾਜੀ ਇੱਥੇ ਬਹੁਤ ਮਾੜੇ ਹਾਲਾਤ ਜੇ, ਪਿੰਡ ਸਾਰਾ ਪਾਣੀ ਨਾਲ ਡੁੱਬਿਆ ਪਿਆ ਜੇ। ਇੱਥੇ ਕਾਫੀ ਲੋੜ ਆ, ਚਾਰੇ ਦੀ ਵੀ ਲੋੜ ਆ ਅਤੇ ਆ ਤੁਹਾਡੇ ਸਾਹਮਣੇ ਹੀ ਆ।
ਤੁਹਾਨੂੰ ਦੱਸ ਦਈਏ ਕਿ ਇਲਾਕਾ ਨਿਵਾਸੀਆਂ ਨੇ ਅਪੀਲ ਕੀਤੀ ਹੈ ਕਿ ਪ੍ਰਸ਼ਾਸਨ, ਸਰਕਾਰਾਂ ਅਤੇ ਸੇਵਾ ਸੰਸਥਾਵਾਂ ਵੱਲੋਂ ਤੁਰੰਤ ਮਦਦ ਇਸ ਥਾਂ ਦੇ ਉੱਤੇ ਪਹੁੰਚਾਈ ਜਾਵੇ। ਖਾਸ ਕਰਕੇ ਚਾਰੇ, ਖਾਣ ਪੀਣ ਅਤੇ ਦਵਾਈਆਂ ਦੀ ਸਭ ਤੋਂ ਵੱਧ ਲੋੜ ਹੈ। ਅਜਨਾਲਾ ਤੋਂ ਪ੍ਰਦੀਪ ਕੁਮਾਰ ਦੀ ਰਿਪੋਰਟ, ਹਮਦਰਦ ਟੀਵੀ।